ਫਤਿਹ ਵੀਰੇ ਸਾਰਿਆਂ ਨੂੰ। ਲਿਖਿਆ ਕੁਝ, ਸੁਣਿਓ ਜ਼ਰੂਰ। ਹੋ ਦੱਲਿਆਂ ਦੇ ਕੰਮ ਗਿਣੇ ਗਏ ਨੇ, ਚੁਗਲੀਆਂ ਮਾਰਨੀਆਂ ਭਾਨੀਆਂ। ਵੱਜਦੇ ਮਰਦ ਸਦਾ ਹਿੱਕਾਂ 'ਚ ਤੇ ਮਿਹਣੋ ਮਿਹਣੀ ਹੁੰਦੀਆਂ ਜਨਾਨੀਆਂ। ਸਿਰ ਪਰਚੇ ਜ਼ਰੂਰ ਪਏ ਹੋਣਗੇ, ਪਰ ਛੱਲੇ ਪਾਏ ਨਾ ਤੇ ਦਿੱਤੀਆਂ ਨਾ ਗਾਨੀਆਂ। ਸੂਰਮੇ ਨੇ ਅਣਖਾਂ ਨੂੰ ਸਾਂਭਦੇ ਤੇ ਆਸ਼ਕਾਂ ਨੇ ਸਾਂਭੀਆਂ ਨਿਸ਼ਾਨੀਆਂ। ਬੰਦਿਆਂ ਤੋਂ ਵੱਧ ਨਹੀਂ ਉਹ ਕਿਸੇ 'ਚ, ਬੰਦਿਆਂ ਤੋਂ ਵੱਧ ਨਹੀਂ ਉਹ ਕਿਸੇ 'ਚ, ਭਾਵੇਂ ਜ਼ਹਿਰਾਂ ਦਾ ਹੈ ਰਾਜਾ ਹੋਇਆ ਫਾਨੀਆਂ। ਭਾਰ ਖਿੱਚਣੇ ਨੂੰ ਊਂਠ ਮਸ਼ਹੂਰ ਹੈ, ਕੋਈ ਭੱਜਣੇ 'ਚ ਚੀਤੇ ਦਾ ਨਾ ਸਾਨੀਆਂ। ਜਾ ਜਾ ਡੇਰਿਆਂ 'ਚ ਜੁੱਤੀਆਂ ਨੇ ਚੱਟ ਦੇ, ਪੰਜਾਬ ਮਾਰ ਲਿਆ ਬਾਬਿਆ ਸੁਆਮੀਆਂ। ਪੁੱਤ ਬਾਗੀਆਂ ਦੇ ਇੱਕੋ ਥਾਂ ਤੇ ਝੁਕਦੇ, ਝੱਲਦੇ ਨਾ ਕਦੇ ਵੀ ਗੁਲਾਮੀਆਂ। ਪੁੱਤ ਬਾਗੀਆਂ ਦੇ ਇੱਕੋ ਥਾਂ ਤੇ ਝੁਕਦੇ, ਝੱਲਦੇ ਨਾ ਕਦੇ ਵੀ ਗੁਲਾਮੀਆਂ। ਲੈਂਦੇ ਪਾਈ ਪਾਈ ਦਾ ਹਿਸਾਬ ਲਾਲੇ ਬਾਣੀਏ, ਛੱਡਦੇ ਨਾ ਕਦੇ ਵੀ ਚੁਆਨੀਆਂ। ਪਾਈ ਪਾਈ ਦਾ ਹਿਸਾਬ ਲੈਂਦੇ ਬਾਣੀਏ, ਛੱਡਦੇ ਨਾ ਕਦੇ ਵੀ ਚੁਆਨੀਆਂ। ਗੱਲ ਅੜੀ ਦੀ ਹੋਵੇ ਜਾਂ ਮੁੱਛ ਖੜ੍ਹੀ ਦੀ, ਜੱਟ ਦੇਖਦੇ ਨਹੀਂ ਲਾਭ ਕਿੱਥੇ ਹਾਨੀਆਂ। ਯਾਰੀ 'ਚ ਜੋ ਕਰਦਾ ਗਦਾਰੀਆਂ, ਬੇਲੜੇ ਦੀ ਹੁੰਦਾ ਉਹ ਨਿਸ਼ਾਨੀਆਂ। ਯਾਰੀ 'ਚ ਜੋ ਕਰਦਾ ਗਦਾਰੀਆਂ, ਬੇਲੜੇ ਦੀ ਹੁੰਦਾ ਉਹ ਨਿਸ਼ਾਨੀਆਂ। ਇੱਕੋ ਖੂਬੀ ਕਰਾਂ ਵਫਾਦਾਰੀਆਂ, ਉਂਝ ਤਿੰਦੇ ਵਿੱਚ ਬੜੀਆਂ ਨੇ ਖਾਮੀਆਂ। ਇੱਕੋ ਖੂਬੀ ਕਰਾਂ ਵਫਾਦਾਰੀਆਂ, ਉਂਝ ਤਿੰਦੇ ਵਿੱਚ ਬੜੀਆਂ ਨੇ ਖਾਮੀਆਂ। ਦੱਲਿਆਂ ਦੇ ਕੰਮ ਗਿਣੇ ਹੋਏ ਨੇ, ਚੁਗਲੀਆਂ ਮਾਰਨੀਆਂ ਭਾਨੀਆਂ। ਵੱਜਦੇ ਮਰਦ ਸਦਾ ਹਿੱਕਾਂ 'ਚ ਤੇ ਮਿਹਣੋ ਮਿਹਣੀ ਹੁੰਦੀਆਂ ਜਨਾਨੀਆਂ, ਮਿਹਣੋ ਮਿਹਣੀ ਹੁੰਦੀਆਂ।